ਪਿਆਰੇ ਦੋਸਤੋ, ਪਿਆਰ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਆਪਾਂ ਦੋ ਵਿਸ਼ਿਆਂ ਤੇ ਗੱਲ ਕਰਾਂਗੇ। ਇੱਕ ਤਾਂ ਸੀਬੀਆਈ ਅਦਾਲਤ ਦੇ ਵੱਲੋਂ ਇੱਕ ਰਿਟਾਇਰਡ ਐਸਐਸਪੀ ਭੁਪਿੰਦਰਜੀਤ ਸਿੰਘ ਵਿਰਕ ਤੇ ਉਹਨਾਂ ਦੇ ਨਾਲ ਉਸ ਵੇਲੇ ਦੀ ਟੀਮ, ਸੂਬਾ ਸਿੰਘ ਇੰਸਪੈਕਟਰ, ਇੰਸਪੈਕਟਰ ਗੁਰਦੇਵ ਸਿੰਘ, ਜਿਹੜੇ ਉਸ ਵੇਲੇ ਵੈਰੋਵਾਲ ਤੇ ਤਰਨਤਾਰਨ ਥਾਣੇ 'ਚ ਪੋਸਟਡ ਸੀ, ਸਾਰੀ ਟੀਮ ਨੂੰ ਜਿਹੜਾ ਗਿਲਟੀ ਕਰਾਰ ਦੇਣਾ, ਕਿਵੇਂ ਸੱਤ ਜਿਹੜੇ ਮੁੰਡੇ ਜਿਹੜੇ ਐਨਕਾਊਂਟਰ ਦੇ ਵਿੱਚ ਮਾਰੇ ਗਏ ਸੀ, ਜਿਨ੍ਹਾਂ ਵਿੱਚੋਂ ਤਿੰਨ ਜਿਹੜੇ ਆ ਪੰਜਾਬ ਪੁਲਿਸ ਦੇ ਕਰਮਚਾਰੀ ਕਹਿ ਲਓ, ਐਸਪੀਓ ਰੈਂਕ ਦੇ ਸੀ, ਉਹ ਕਿਸੇ ਪ੍ਰਾਈਵੇਟ ਬੰਦੇ ਨਾਲ ਗਨਮੈਨ ਲੱਗੇ ਹੋਏ ਸੀ, ਉਹਨਾਂ ਨੂੰ ਵੀ ਅਣਪਛਾਤੇ ਕਹਿ ਕੇ ਹੀ ਸੰਸਕਾਰ ਕਰ ਦਿੱਤਾ ਸੀ। ਕਿਵੇਂ ਪੁਲਿਸ ਆਪਣੀ ਬਣਾਈ ਹੋਈ ਕਹਾਣੀ ਦੇ ਵਿੱਚ ਆਪ ਹੀ ਉਲਝ ਗਈ ਸੀਬੀਆਈ ਟ੍ਰਾਇਲ ਦੇ ਵਿੱਚ। ਦੂਸਰੀ ਗੱਲ ਕਰਾਂਗੇ ਆਪਾਂ, ਕੁਝ ਦਿਨ ਪਹਿਲਾਂ ਜਿਹੜੀ ਇੱਕ ਪੇਸ਼ੀ ਹੁੰਦੀ ਹੈ ਤਰਨ ਅੰਮ੍ਰਿਤਸਰ, ਸ੍ਰੀ ਅੰਮ੍ਰਿਤਸਰ ਸਾਹਿਬ, ਪ੍ਰਧਾਨ ਮੰਤਰੀ ਬਾਜੇਕੇ ਐਂਡ ਅਦਰਸ, ਤੇ ਉੱਥੇ ਅੰਮ੍ਰਿਤਪਾਲ ਦੀ ਮਾਤਾ ਦਾ ਐਸਪੀ ਹਰਪਾਲ ਸਿੰਘ ਰੰਧਾਵਾ ਦੇ ਨਾਲ ਉਲਝਣਾ, ਜੋ ਕਿ ਚੰਗਾ ਨਹੀਂ ਹੈ। ਤੇ ਜਿਹੜੀਆਂ ਕੁਛ ਥੱਲੇ ਜਿਹੜੇ ਅੱਖਾਂ ਮੀਚ ਭੇਡਾਂ ਹੁੰਦੀਆਂ, ਉਹਨਾਂ ਨੂੰ ਨਾ ਤਾਂ ਇਹ ਪਤਾ ਹੁੰਦਾ ਵੀ ਜਿਹੜੇ ਅਫਸਰ ਦੀ ਅਸੀਂ ਗੱਲ ਕਰਦੇ ਉਹ ਕੌਣ ਹੈ, ਕਿਹੜੇ ਪਰਿਵਾਰ ਨਾਲ ਸੰਬੰਧਿਤ ਹੈ ਤੇ ਉਹ ਕਿਹੋ ਜਿਹਾ ਅਫਸਰ ਹੈ, ਤੇ ਨਾ ਤਾਂ ਉਹਨਾਂ ਨੂੰ ਇਸ ਚੀਜ਼ ਬਾਰੇ ਪਤਾ ਤੇ ਨਾ ਹੀ ਉਹਨਾਂ ਨੂੰ ਕਾਨੂੰਨ ਬਾਰੇ ਪਤਾ ਵੀ ਕਾਨੂੰਨ ਕੀ ਕਹਿੰਦਾ ਹੈ। ਅਦਾਲਤ ਦੀ ਜਿਹੜੀ ਜਿੰਨਾ ਵੀ ਏਰੀਆ ਅਦਾਲਤ ਦੇ ਜੁਰਿਸਡਿਕਸ਼ਨ ਦੇ ਵਿੱਚ ਆਉਂਦਾ ਹੈ, ਉਹਦੇ 'ਚ ਲਾ ਕੀ ਕਹਿੰਦਾ, ਕਿਉਂਕਿ ਜੇਲ੍ਹ ਦੇ ਵਿੱਚ ਬੰਦੀ ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਹੁੰਦੀ ਹੈ ਜੁਡੀਸ਼ੀਅਲ ਕਸਟਡੀ, ਜਿਹੜੇ ਬੰਦੇ ਪਰਚਾ ਦਰਜ ਹੋ ਗਿਆ, ਪੁਲਿਸ ਰਿਮਾਂਡ ਤੋਂ ਬਾਅਦ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਉਹਨਾਂ ਨੂੰ ਜੇਲ੍ਹ ਵਿੱਚ ਰੱਖਿਆ ਜਾਂਦਾ। ਦੂਜੇ ਹੁੰਦੇ ਆ ਸਜ਼ਾ ਯਾਫਤਾ, ਜਿਹੜੇ ਸਜ਼ਾ ਹੋਏ ਹੁੰਦੇ ਆ। ਹੁਣ ਇਹ ਜਿਹੜੇ ਬੰਦੇ ਆ, ਇਹ ਹਜੇ ਜੁਡੀਸ਼ੀਅਲ ਰਿਮਾਂਡ ਤੇ ਜੇਲ੍ਹ ਦੇ ਵਿੱਚ ਬੰਦ ਨੇ, ਤੇ ਜਿਹੜਾ ਮੈਨੂਅਲ ਜਿਹੜਾ ਹੈਗਾ ਐਜ਼ ਪਰ ਲਾ ਇਹ ਕਹਿੰਦਾ ਵੀ ਪੇਸ਼ੀ ਤੇ ਆਏ ਬੰਦੇ ਨੂੰ ਨਾ ਕੋਈ ਬਾਹਰਲੀ ਚੀਜ਼ ਦਿੱਤੀ ਜਾ ਸਕਦੀ ਹੈ, ਕਿਉਂਕਿ ਜੇਲ੍ਹ ਮੈਨੂਅਲ ਦੇ ਮੁਤਾਬਕ ਉੱਥੋਂ ਖਾਣਾ ਖਾ ਕੇ ਆਉਂਦੇ ਆ ਔਰ ਜਦੋਂ ਜਾਣਾ ਹੁੰਦਾ ਉੱਥੇ ਜਾ ਕੇ ਖਾਣਾ ਹੁੰਦਾ। ਬਾਕੀ ਜਿਹੜੀ ਵੀ ਰੋਜ਼ਮੱਰਾ ਦੀ ਵਰਤੋਂ ਜੇਲ੍ਹਾਂ 'ਚ ਕੰਟੀਨਾਂ ਹੁੰਦੀਆਂ, ਉੱਥੇ ਕੂਪਨ ਜਿਹੜੇ ਹੈਗੇ ਆ, ਪਰਿਵਾਰ ਪੈਸੇ ਜਮ੍ਹਾਂ ਕਰਾ ਕੇ ਉੱਥੇ ਕੂਪਨ ਮਿਲ ਜਾਂਦੇ ਆ। ਜਿਹੜਾ ਵੀ ਬੰਦਾ ਜੇਲ੍ਹ 'ਚ ਬੰਦ ਹੈ, ਚਾਹੇ ਉਹ ਸਜ਼ਾ ਯਾਫਤਾ ਚਾਹੇ ਉਹ ਜੁਡੀਸ਼ੀਅਲ ਕਸਟਡੀ ਆ, ਉੱਥੋਂ ਆਪਣਾ ਸਮਾਨ ਲੈ ਸਕਦਾ। ਅਦਾਲਤ ਦੇ ਵਿੱਚ ਕਿਸੇ ਵੀ ਬੰਦੇ ਨੂੰ ਕਿਸੇ ਨਾਲ ਮਿਲਾਇਆ ਨਹੀਂ ਜਾ ਜਾ ਸਕਦਾ, ਕਿਉਂਕਿ ਪੁਲਿਸ ਦੀ ਗੱਡੀ ਸਿੱਧਾ ਬੰਦੀ ਬੰਦੀਖਾਨੇ 'ਚ ਤੇ ਬੰਦੀਖਾਨੇ 'ਚੋਂ ਸਿੱਧਾ ਅਦਾਲਤ 'ਚ, ਅਦਾਲਤ 'ਚੋਂ ਫਿਰ ਬੰਦੀਖਾਨਾ ਤੇ ਬੰਦੀਖਾਨੇ 'ਚੋਂ ਗੱਡੀ 'ਚ ਤੇ ਸਿੱਧਾ ਜੇਲ੍ਹ 'ਚ। ਚਲੋ ਉਹ ਹੁੰਦਾ ਇੱਕ ਆਪਣਾ ਭਰੱਪਾ।
ਭਰੱਪੇ ਦੇ ਤੌਰ ਤੇ ਮੁਲਾਜ਼ਮ ਲੋਕਲ ਹੁੰਦੇ ਆ, ਉਹ ਮਿਲਾ ਦਿੰਦੇ ਆ, ਚਲੋ ਇੰਨਾ ਕੁ ਤਰਸ ਵੀ ਅਗਲਾ ਕਰ ਲੈਂਦਾ, ਯਾਰ ਜੇਲ੍ਹ 'ਚ ਬੰਦਾ ਬੈਠਾ, ਚਲੋ ਕੋਈ ਦਸੀਂ ਪੰਦਰਾਂ ਦਿਨ, ਪੰਦਰਾਂ ਦਿਨਾਂ ਬਾਅਦ ਤਰੀਕ ਪੈਂਦੀ ਹੁੰਦੀ ਹੈ ਤੇ ਵੀ ਪੰਦਰਾਂ ਦਿਨਾਂ ਬਾਅਦ ਬੰਦਾ ਰੋਟੀ ਪਾਣੀ ਘਰ ਦਾ ਖਾ ਲੈਂਦਾ, ਕੋਈ ਚਾਹ ਪਾਣੀ ਪੀ ਲਿਆ ਘਰ ਦਾ, ਕੋਈ ਘਰੋਂ ਮਾਵਾਂ ਚੀਜ਼ ਬਣਾ ਕੇ ਲੈ ਆਉਂਦੀਆਂ ਪੁੱਤਾਂ ਵਾਸਤੇ, ਉਹ ਵੀ ਦੇ ਦਿੰਦੇ। ਪਰ ਉਹ ਪਿਆਰ ਮੁਹੱਬਤ ਨਾਲ ਤਾਂ ਇੱਕ ਸ਼ਿਸ਼ਟਾਚਾਰ ਦੇ ਮੁਤਾਬਕ ਤਾਂ ਚੱਲਦਾ, ਮਿਲਾ ਦਿੰਦੇ ਆ ਜਿਹੜੇ ਬੰਦੇ ਲੈ ਕੇ ਆਉਂਦੇ ਆ ਪੇਸ਼ੀ ਤੇ। ਪਰ ਜੇ ਤੁਸੀਂ ਕਹੋ ਵੀ ਅੱਖਾਂ ਵੀ ਕੱਢਣੀਆਂ ਤੇ ਰੋਅਬ ਵੀ ਮਾਰਨਾ, ਫਿਰ ਭਾਈ ਉਹਨਾਂ ਦੀ ਮਜਬੂਰੀ ਆ, ਉਹ ਡਿਊਟੀ ਹੈ। ਡਿਊਟੀ ਦੇ ਵਿੱਚ ਇਹ ਚੀਜ਼ਾਂ ਨਹੀਂ ਹੈਗੀਆਂ। ਤੁਸੀਂ ਮੁਲਾਕਾਤ ਕਰਨੀ, ਉਹਦਾ ਪ੍ਰੋਪਰ ਇੱਕ ਜੇਲ੍ਹ ਮੈਨੂਅਲ ਦੇ ਮੁਤਾਬਕ ਇੱਕ ਪ੍ਰੋਪਰ ਤਰੀਕਾ ਹੈ, ਕਿਹੜਾ ਬੰਦਾ ਮੁਲਾਕਾਤ ਕਰ ਸਕਦਾ, ਕਦੋਂ ਕਰ ਸਕਦਾ। ਤੇ ਅਦਾਲਤਾਂ ਦੇ ਵਿੱਚ ਇੱਕ ਭਰੱਪੇ ਦੇ ਤੌਰ ਤੇ ਮਿਲਾ ਦੇਈਦਾ, ਅਸੀਂ ਵੀ ਮਿਲਾ ਦਿੰਦੇ ਰਹੇ ਹਾਂ ਵੀ ਚਲੋ ਕੋਈ ਨਹੀਂ, ਬੱਚਾ ਜੇਲ੍ਹ 'ਚ ਬੰਦ ਹੈ, ਮਾਵਾਂ ਭੈਣਾਂ ਵਿਚਾਰੀਆਂ ਚਲੋ ਉੱਥੇ ਬਹਿ ਕੇ ਗੱਲਬਾਤ ਕਰ ਲੈਂਦੀਆਂ, ਉੱਥੇ ਜਾਲੀ ਦੇ ਵਿੱਚ ਗੱਲ ਕਰਨੀ, ਇੱਥੇ ਬੱਚੇ ਦੇ ਨਾਲ ਬਹਿ ਕੇ ਟੋਹ ਲਿਆ ਬੱਚੇ ਆਪਦੇ ਨੂੰ, ਬੁੱਕਲ 'ਚ ਲੈ ਲਿਆ। ਇਹ ਹੁੰਦੀ ਹੈ ਇੱਕ ਹਮਦਰਦੀ। ਹੁਣ ਉਸ ਅਫਸਰ ਨੂੰ ਕੋਈ ਆਂਹਦੇ ਅਸੀਂ ਪੁਤਲਾ ਸਾੜਾਂਗੇ, ਕੋਈ ਅਸੀਂ ਉਹ ਕਹੀ ਜਾਂਦੇ ਬੁੱਚੜ ਹੈ ਜੀ, ਕੋਈ ਫਲਾਨਾ ਧਿਉਂਕਾ। ਪਹਿਲੀ ਤਾਂ ਗੱਲ ਇਹ ਹੈ ਵੀ ਉਹ ਆਪਣੀ ਡਿਊਟੀ ਤੇ ਉਸ ਵੇਲੇ ਡਿਊਟੀ ਇਹੀ ਕਹਿੰਦੀ ਹੈ ਵੀ ਕਿਸੇ ਬਾਹਰਲੇ ਬੰਦੇ ਨੂੰ ਕੋਈ ਵੀ ਚੀਜ਼ ਦੇਣ ਦਾ ਅਧਿਕਾਰ ਨਹੀਂਗਾ ਜਿਹੜਾ ਬੰਦਾ ਪੇਸ਼ੀ ਤੇ ਆਇਆ, ਇਹ ਕਾਨੂੰਨ ਕਹਿੰਦਾ। ਦੂਸ ਦੂਸਰੀ ਗੱਲ ਇਹ ਹੈ ਵੀ ਉਹ ਜਿਹੜਾ ਐਸਪੀ ਆ ਹਰਪਾਲ ਸਿੰਘ ਰੰਧਾਵਾ, ਉਹ ਕਿਹੜੇ ਪਰਿਵਾਰ ਚੋਂ ਆਉਂਦਾ? ਉਹ ਉਸ ਪਰਿਵਾਰ ਚੋਂ ਆਉਂਦਾ ਜਿਨ੍ਹਾਂ ਦੇ ਪ੍ਰਤੀ ਹਰ ਰੋਜ਼ ਜਿੰਨੇ ਕਿੰਨੇ ਗੁਰੂ ਘਰਾਂ 'ਚ ਅਰਦਾਸ ਹੁੰਦੀ ਆ, ਕਿੰਨੀ ਖੁਸ਼ੀ ਦੀ ਗਮੀ ਦੀ ਅਰਦਾਸ ਹੁੰਦੀ ਹੈ, ਉਸ ਅਰਦਾਸ ਦੇ ਵਿੱਚ ਉਹਦਾ ਪੜਦਾਦਾ ਜਿਹੜੇ ਸਾਕਾ ਨਨਕਾਣਾ ਸਾਹਿਬ ਜੰਡ ਦੇ ਨਾਲ ਬੰਨ੍ਹ ਕੇ ਸ਼ਹੀਦ ਕੀਤੇ ਗਏ ਸਨ ਸਰਦਾਰ ਲਛਮਣ ਸਿੰਘ ਧਾਰੋਵਾਲੀ, ਉਹਦਾ ਪੜਪੋਤਾ ਹੈ ਹਰਪਾਲ ਸਿੰਘ ਰੰਧਾਵਾ। ਮੇਰਾ ਉਹ ਡੀਐਸਪੀ ਰਿਹਾ ਮੋਗੇ, ਇੰਨਾ ਨਿਤਨੇਮ ਦੇ ਵਿੱਚ ਪਾਬੰਦ ਆਦਮੀ, ਇੰਨਾ ਗੁਰਬਾਣੀ ਦੇ ਵਿੱਚ ਭਿੱਜਿਆ, ਕਿਉਂਕਿ ਉਹਨਾਂ ਦਾ ਪਰਿਵਾਰਕ ਪਿਛੋਕੜ ਹੈ। ਤੇ ਹੁਣ ਜੇ ਤਾਂ ਇਸ ਚੀਜ਼ ਨੂੰ ਲਈਏ ਤੇ ਇਸ ਪਰਿਵਾਰ ਦੀ ਦੱਸ ਦਿਓ ਕੀ ਕੁਰਬਾਨੀ ਹੈ, ਤਾਂ ਇੰਦਰਾ ਗਾਂਧੀ ਦੀਆਂ ਪਾਰਟੀ ਦੀਆਂ ਚੱਪਲੀਆਂ ਹੀ ਚੱਕਦੇ ਰਹੇ ਹੁਣ ਤੱਕ। ਤੇ ਉਹ ਤਾਂ ਉਸ ਮਹਾਨ ਸ਼ਹੀਦ ਦਾ ਪੜਪੋਤਰਾ, ਉਹਦੀ ਚੌਥੀ ਪੀੜ੍ਹੀ, ਉਹਦਾ ਖੂਨ ਹੈ, ਜਿਹਦੇ ਤੁਸੀਂ ਜਿਹਨੂੰ ਬੁੱਚੜ ਕਹਿ ਰਹੇ ਹੋ, ਜਿਹਦੇ ਪੁਤਲੇ ਸਾੜਨ ਦੀ ਗੱਲ ਕਰਦੇ ਆ। ਉਹ ਰੜਕਦਾ ਕਿਉਂ ਸੀ ਅੱਖਾਂ 'ਚ? ਅਜਨਾਲਾ ਕਾਂਡ ਜੇ ਆਪਦੇ ਦਿਲ ਤੇ ਹੱਥ ਰੱਖ ਕੇ ਕਿਉਂ, ਮੈਂ ਮੈਂ ਬੇਅਦਬੀਆਂ ਦਾ ਗਵਾਹ ਹਾਂ, ਮੈਂ ਇਸ ਕਰਕੇ ਕਲਪਦਾ, ਉਹ ਦਿਨ ਇਹਨੇ ਕਿਉਂ ਚੁਣਿਆ? ਜਿਹੜੇ ਲੋਕ ਕਹਿੰਦੇ ਨਾ ਵੀ ਅੱਜ ਵੀ ਕਹਿੰਦੇ ਆ ਜੀ ਉੱਥੇ ਕਿਹੜਾ ਇਨਸਾਫ ਮਿਲਣਾ ਜੀ ਅਦਾਲਤਾਂ 'ਚੋਂ, ਆ ਜਿਹੜੇ ਕੱਲ੍ਹ ਜਿਹੜੇ ਗਿਲਟੀ ਕਰਾਰ ਦਿੱਤੇ ਐਸਐਸਪੀ, ਜੇਕਰ ਉਹ ਤੁਹਾਡੇ ਵਰਗੇ ਹੁੰਦੇ ਵੀ ਇੱਥੇ ਕਿਹੜਾ ਇਨਸਾਫ ਮਿਲਣਾ, ਤੇ ਉਹ ਬਹਿ ਜਾਂਦੇ ਚੁੱਪ ਕਰਕੇ। ਠੀਕ ਆ, ਸਮਾਂ ਤੀਹ ਸਾਲ ਦਾ ਲੱਗਾ, ਅਸੀਂ ਵੀ ਕਹਿੰਦੇ ਨਹੀਂ ਹੋਣਾ ਚਾਹੀਦਾ, ਜਿਹੜਾ ਇਹ ਜਿਹੜਾ ਇਹ ਕੇਸਾਂ ਦਾ ਹੈਗਾ ਕੋਈ ਲਿਮਟ ਹੋਣੀ ਚਾਹੀਦੀ ਹੈ, ਸਪੈਸ਼ਲ ਜਿਹੜੀਆਂ ਫਾਸਟ ਟਰੈਕ ਬਣਨੀਆਂ ਚਾਹੀਦੀਆਂ ਇਹਨਾਂ ਕੇਸਾਂ ਵਾਸਤੇ।
ਕਿਹੜੀ ਕਿਹੜੀ ਘਟਨਾ ਸੀ ਜਿਹੜਾ ਅਜਨਾਲਾ ਕਾਂਡ ਕੀਤਾ ਗਿਆ? ਹੁਣ ਤਾਂ ਸਾਰਾ ਜੱਗ ਜਾਣਦਾ। ਫਿਰ ਤੁਹਾਡੀ ਪਰਿਵਾਰ ਦੀ ਦੱਸੋ ਕੀ ਨਿੱਜੀ ਤੌਰ ਤੇ ਤੁਹਾਡੀ ਕੌਮ ਨੂੰ ਕੀ ਅੱਜ ਤੱਕ ਦੇਣ ਹੈ? ਤੁਸੀਂ ਪੈਦਾਇਸ਼ੀ ਇੱਕ ਉਸ ਪਾਰਟੀ ਨਾਲ ਹੁਣ ਤੱਕ ਖੜੇ ਆ ਤੇ ਹੁਣ ਤੱਕ ਵੋਟਾਂ ਪਾਉਂਦੇ ਰਹੇ ਆ, ਤੇ ਇੱਕ ਕਲੀਨ ਸ਼ੇਵ ਹੋ ਕੇ ਇੱਕ ਭੇਖ ਬਣਾ ਲਿਆ ਤੇ ਭੇਖ ਦੇ ਵਿੱਚ ਉਲਝ ਗਈ ਨੌਜਵਾਨੀ। ਸਭ ਪਤਾ ਵੀ ਕਿੱਥੋਂ ਇੱਕ ਕਰੈਕਟਰ ਘੜਿਆ ਗਿਆ, ਕਿੱਥੋਂ ਸ਼ੁਰੂ ਹੋਇਆ। ਹੁਣ ਜੇ ਨਹੀਂ ਮੰਨਣਾ ਕਿਸੇ ਨੇ ਤੇ ਫਿਰ ਉਹਦੀ ਉਹ ਤਾਂ ਅਸੀਂ ਕੁਝ ਕਹਿ ਹੀ ਨਹੀਂ ਸਕਦੇ। ਅਜਨਾਲਾ ਕਾਂਡ ਉਸ ਦਿਨ ਕੀਤਾ ਜਾਂਦਾ ਜਿੱਦੇ ਕੋਟਕਪੂਰਾ ਗੋਲੀ ਕਾਂਡ ਦਾ ਚਲਾਨ ਦੇਣਾ ਸੀ, ਉਹੀ ਤਰੀਕ ਚੁਣੀ ਗਈ। ਇੱਕ ਤੇਈ ਚੌਵੀ ਦੇ ਮੁਕੱਦਮਾ ਚਲੋ ਲੈ ਕਰ ਲੈਨੇ ਵੀ ਉਹ ਕੌਮ ਦੀ ਖਾਤਰ ਕੋਈ ਮੁਕੱਦਮਾ ਦਰਜ ਹੋਇਆ। ਤੁਹਾਨੂੰ ਵੀ ਪਤਾ ਜਿਹੜਾ ਵਰਿੰਦਰ ਕੁੱਟਿਆ ਮੁੰਡਾ ਕਿਉਂ ਕੁੱਟਿਆ, ਉਹ ਉਹ ਮੁਕੱਦਮਾ ਦਰਜ ਹੋਇਆ ਸੀ। ਕਿਹੜੀ ਵਰਿੰਦਰ ਨੇ ਕੌਮ ਘਾਤ ਕੀਤਾ ਸੀ ਜਿਹੜਾ ਉਹਨੂੰ ਕੁੱਟ ਉੱਥੇ ਚੱਕ ਕੇ ਲਿਜਾ ਕੇ ਉਹਨੂੰ ਕੁੱਟਿਆ ਗਿਆ? ਫਿਰ ਇੱਕ ਦਿਨ ਛੱਡ ਦਿੰਦੇ ਜੇ ਸਾਡੇ ਵਰਗਿਆਂ ਦੀ ਹਮਦਰਦੀ ਵੀ ਲੈਣੀ ਸੀ, ਕੋਈ ਗੱਲ ਨਹੀਂ ਸੀ ਐਡੀ। ਫਿਰ ਜਿੱਦਣ ਇਹ ਬੰਦਾ ਬਹਿਬਲ ਆਉਂਦਾ ਤੇ ਪਹਿਲੇ ਦਿਨ ਹੀ ਆ ਕੇ ਇਹਨੇ ਸ਼ਹੀਦ ਭਗਤ ਸਿੰਘ ਦੇ ਬਾਰੇ ਉੱਥੇ ਜਿਹੜੀ ਕੰਟਰੋਵਰਸੀ ਖੜੀ ਕੀਤੀ, ਇੰਨਾ ਮਾੜਾ ਬੋਲਿਆ ਸ਼ਹੀਦ ਭਗਤ ਸਿੰਘ ਦੇ ਬਾਰੇ। ਮੈਂ ਕੱਲ ਸ਼ਹੀਦ ਊਧਮ ਸਿੰਘ ਦੀ ਵੀਡੀਓ ਕੀਤੀ ਹੈ। ਜਾਂ ਤਾਂ ਫਿਰ ਜੇ ਤੁਸੀਂ ਇਹ ਚੀਜ਼ ਕਹਿੰਦੇ ਹੋ, ਫਿਰ ਤੁਸੀਂ ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ ਦਾ ਨਾਂ ਲੈਣਾ ਬੰਦ ਕਰੋ, ਕਿਉਂਕਿ ਉਹ ਭਾਰਤ ਦੀ ਖਾਤਰ ਸ਼ਹੀਦ ਹੋਏ ਆ। ਭਾਰਤ ਸਾਡਾ ਦੇਸ਼ ਆ, ਅਸੀਂ ਇਹ ਦੇਸ਼ ਦੇ ਮਾਲਕ ਹਾਂ। ਸੌ ਦੇ ਵਿੱਚੋਂ ਚੁਰਾਨਵੇਂ ਸਿਰ ਦਿੱਤੇ ਆ ਸਾਡੇ ਵੱਡ ਵਡੇਰਿਆਂ ਨੇ। ਰਾਜ ਕਰਨ ਦਾ, ਜੇ ਰਾਜ ਕਰਨ ਦਾ ਸੰਕਲਪ ਹੈਗਾ ਨਾ ਦਿਮਾਗ ਤੇ, ਭਾਰਤ ਦੇ ਰਾਜ ਕਰਨ ਦੇ ਸੰਕਲਪ ਸੋਚੋ ਕਿਵੇਂ ਕਰਨਾ। ਤੁਹਾਡੇ ਵੱਡ ਵਡੇਰੇ ਲਕੀਰ ਖਿੱਚ ਕੇ ਗਏ ਆ ਇਹਦੇ ਪ੍ਰਤੀ ਦਿੱਲੀ ਤੇ, ਤੇਰਾਂ ਵਾਰੀ ਦਿੱਲੀ ਜਿੱਤ ਕੇ ਤੁਹਾਡੇ ਪੈਰਾਂ 'ਚ ਰੱਖ ਕੇ ਗਏ ਆ। ਤੁਹਾਡਾ ਕੋਈ ਮਿਸ਼ਨ ਹੀ ਹੈ ਨਹੀਂ, ਤੁਹਾਡੀ ਸੋਚ ਹੀ ਹੈ ਨਹੀਂ। ਤੁਹਾਡੀ ਤਾਂ ਆਹ ਸੋਚ ਹੈ ਵੀ ਨਿੱਜੀ ਭੇਡਾਂ ਅਸੀਂ, ਅਗਲਾ ਬੰਦਾ ਨਹੀਂ ਦੇਖਣਾ ਕੌਣ ਹੈਗਾ ਕੌਣ। ਹੁਣ ਤੱਕੜੀ ਤੋਲ ਲਿਓ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਖੜ ਕੇ, ਤੇ ਲਛਮਣ ਸਰਦਾਰ ਲਛਮਣ ਸਿੰਘ ਧਾਰੋਵਾਲੀ ਦਾ ਖੂਨ ਤੇ ਇਹ ਇਸ ਪਰਿਵਾਰ ਦਾ ਕੰਪੈਰੀਜ਼ਨ ਆਪ ਕਰ ਲਿਓ ਵੀ ਕਿੱਥੇ ਖੜੇ ਹੋ। ਸ਼ਰਮ ਕਰਿਆ ਕਰੋ ਕਿਸੇ ਨੂੰ ਕੁਝ ਬੋਲਣ ਲੱਗੇ। ਉਹ ਕਿਉਂ ਰੜਕਦਾ? ਉਹਨੇ ਉਦੋਂ ਜਿੱਦਾਂ ਅਜਨਾਲੇ ਇਸੇ ਅਫਸਰ ਦੀ ਡਿਊਟੀ ਸੀ, ਜਿੰਨਾ ਉਹਨੇ ਸੰਜਮ ਵਰਤਿਆ ਉੱਥੇ ਸਭ ਨੂੰ ਪਤਾ। ਉਹ ਕਾਂਡ ਕਿਉਂ ਕੀਤਾ ਗਿਆ ਸੀ ਅੱਜ ਮੈਂ ਕਲੀਅਰ ਕਰ ਦਿੰਦਾ। ਜੇਕਰ ਉੱਥੇ ਗੋਲੀ ਚੱਲਦੀ, ਕੋਈ ਉੱਥੇ ਬੰਦਾ ਮਾਰਿਆ ਜਾਂਦਾ, ਉਹਨੂੰ ਬਹਿਬਲ ਕਾਂਡ ਦੇ ਨਾਲ ਜੋੜਿਆ ਜਾਣਾ ਸੀ ਵੀ ਇੱਥੇ ਅੱਜ ਭਗਵੰਤ ਮਾਨ ਮੁੱਖ ਮੰਤਰੀ ਦੇਵੇ ਅਸਤੀਫਾ ਜਾਂ ਅਜਨਾਲਾ ਕਾਂਡ ਦਾ ਦੋਸ਼ੀ ਮੁੱਖ ਮੰਤਰੀ ਹੈ, ਤੇ ਜੇ ਇਹ ਨਹੀਂ ਦੋਸ਼ੀ ਤੇ ਜਿਹੜੇ ਬਹਿਬਲ ਦੇ ਦੋਸ਼ੀ ਆ ਫਿਰ ਉਹ ਵੀ ਛੱਡੇ ਜਾਣ। ਆਹ ਕਹਾਣੀ ਸੀ ਉਹ ਕਾਂਡ ਦੇ ਪਿੱਛੇ। ਤੇ ਮੈਂ ਅਕਾਲੀ ਦਲ ਨੂੰ ਵੀ ਅਪੀਲ ਕਰਦਾ ਹੁੰਦਾ ਵੀ ਤੁਸੀਂ ਇੱਕ ਸਰਕਾਰ ਦੇ ਵਿੱਚ ਗ੍ਰਹਿ ਮੰਤਰੀ ਦੇ ਕੀਤੇ ਗੁਨਾਹ ਤੁਸੀਂ ਅਕਾਲੀ ਦਲ ਦੇ ਸਿਰ ਮੜ੍ਹ ਲਏ। ਅਕਾਲੀ ਦਲ ਧੱਕੇ ਨਾਲ ਇਨਵੋਲਵ ਕਰ ਲਿਆ ਇੱਕ ਬੰਦੇ ਦੇ ਫੈਸਲਿਆਂ ਤੇ। ਤੁਸੀਂ ਇਹਦੇ ਤੇ ਫੇਰ ਵੀਡੀਓ ਕਰਾਂਗੇ ਆਪਾਂ, ਉਧਰ ਨੂੰ ਨਾ ਜਾਈਏ। ਸਰਦਾਰ ਹਰਪਾਲ ਸਿੰਘ ਰੰਧਾਵਾ ਦਾ ਤੁਸੀਂ ਪੁਤਲਾ ਸਾੜਿਓ ਤੇ ਅਸੀਂ ਤੁਹਾਡੇ ਸਾੜਾਂਗੇ।
ਅਸੀਂ ਉਹਦੇ ਪੜਦਾਦੇ ਨੂੰ ਸਿਜਦਾ ਕਰਦੇ ਹਾਂ। ਉਹ ਉਹ ਪਰਿਵਾਰ ਦਾ ਖੂਨ ਹੈ ਜਿਹਦਾ ਕਰੋੜਾਂ ਵਾਰ ਕਰੋੜਾਂ ਅਰਦਾਸਾਂ ਰੋਜ਼ ਹੁੰਦੀਆਂ, ਜਿਹਦੇ ਚੋਂ ਉਹ ਉਹ ਉਹਨਾਂ ਦਾ ਨਾਂ ਲਿਆ ਜਾਂਦਾ। ਔਰ ਉਹਨਾਂ ਦਾ ਪੜਦਾਦਾ ਉਹ ਸ਼ਹੀਦ ਹੈ ਜਿਹੜਾ ਗੁਰੂ ਘਰ ਦੇ ਵਿੱਚ ਪ੍ਰਵਾਨ ਹੋਇਆ। ਤੁਹਾਡੀ ਚੌਦ੍ਹਵੀਂ ਮੱਦ ਹੈ ਵੀ ਜੇਕਰ ਸਾਡੀ ਪਾਰਟੀ ਦਾ ਏਜੰਡਾ ਹੈ ਜਿਹੜੇ ਪੁਲਿਸ ਮੁਕਾਬਲੇ ਆ ਝੂਠੇ ਹੁਣ ਹੁੰਦੇ ਆ ਜਾਂ ਪੁਲਿਸ ਦੀ ਅਸੀਂ, ਤੁਸੀਂ ਕਿਤੇ ਇੱਕ ਵੀ ਥਾਂ ਤੇ ਬੋਲੇ ਹੋ ਤਾਂ ਦੱਸੋ। ਮੈਂ ਮੁਲਾਜ਼ਮ ਹੋਣ ਦੇ ਬਾਵਜੂਦ ਵੀ ਇਸ ਚੀਜ਼ ਦੇ ਖਿਲਾਫ ਬੋਲਦਾ ਵੀ ਨਹੀਂ ਹੋਣਾ ਚਾਹੀਦਾ, ਚਾਹੇ ਕਿਸੇ ਨੇ ਕਿੱਡਾ ਵੀ ਵੱਡਾ ਗੁਨਾਹ ਕੀਤਾ, ਜਿਹੜਾ ਜੋ ਪ੍ਰੋਸੈਸ ਆ ਉਹਨੂੰ ਫਾਲੋ ਕਰੋ। ਤੇ ਨਹੀਂ ਜਿਹੜਾ ਕੱਲ੍ਹ ਹੋਇਆ ਸੀਬੀਆਈ ਅਦਾਲਤ ਦੇ ਵਿੱਚ, ਇਹ ਇਹ ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ। ਹੁਣ ਆਪਾਂ ਉਸ ਕੇਸ ਤੇ ਆਈਏ, ਕਿਵੇਂ ਜਿਹੜੀ ਪੁਲਿਸ ਆ ਉਹ ਆਪਣੀ ਕਹਾਣੀ ਦੇ ਵਿੱਚ ਆਪ ਹੀ ਉਲਝ ਗਈ, ਕਿਵੇਂ ਇੱਕ ਪੁਲਿਸ ਦੇ ਐਸਪੀਓ ਜਿਹੜੇ ਕਿ ਪੁਲਿਸ ਦੇ ਰਿਕਾਰਡ ਦੇ ਮੁਤਾਬਕ ਮੁਲਾਜ਼ਮ ਹੈ, ਕਿਵੇਂ ਉਹ ਅਣਪਛਾਤੇ ਬਣਾ ਦਿੱਤੇ ਗਏ। ਇੱਕ ਮੁਕੱਦਮਾ ਦਰਜ ਹੁੰਦਾ ਹੈ ਸੱਠ ਬਟਾ ਤਰਾਨਵੇਂ ਥਾਣਾ ਵੈਰੋਵਾਲ, ਉਹਦੇ ਨਾਲ ਹੀ ਇੱਕ ਮੁਕੱਦਮਾ ਇਕਾਹਠ ਬਟਾ ਤਰਾਨਵੇਂ ਥਾਣਾ ਵੈਰੋਵਾਲ ਦਰਜ ਹੁੰਦਾ। ਸੱਠ ਬਟਾ ਤਰਾਨਵੇਂ ਮੁਕੱਦਮਾ ਵੀਹ ਚੋਰੀ ਦਾ, ਉਹਦੇ ਸਬੰਧ ਦੇ ਵਿੱਚ ਇੱਕ ਜੋਗਿੰਦਰ ਸਿੰਘ ਠੇਕੇਦਾਰ ਰਾਣੀ ਤਲਾਬ ਪਿੰਡ ਦਾ ਰਹਿਣ ਵਾਲਾ, ਉਹਦੇ ਨਾਲ ਤਿੰਨ ਐਸਪੀਓ ਜਿਹੜੇ ਗਨਮੈਨ ਦਿੱਤੇ ਹੋਏ ਸੀ ਤੇ ਚੌਥਾ ਜਿਹੜਾ ਉਹਦਾ ਬੇਟਾ ਬਲਕਾਰ ਸਿੰਘ ਉਰਫ ਬੋਬੀ, ਉਹ ਵੀ ਐਸਪੀਓ ਸੀ, ਉਹ ਵੀ ਆਪਣੇ ਪਿਓ ਦੇ ਨਾਲ ਗਨਮੈਨ ਦੀ ਡਿਊਟੀ ਕਰਦਾ ਸੀ। ਉਹਨਾਂ ਚਾਰਾਂ ਨੂੰ ਉਸ ਚੋਰੀ ਦੇ ਸ਼ੱਕ ਦੇ ਵਿੱਚ ਕਸਟਡੀ 'ਚ ਲਿਆ ਜਾਂਦਾ, ਕੁਛ ਦਿਨ ਉਹਨਾਂ ਨੂੰ ਰੱਖਿਆ ਜਾਂਦਾ ਕਸਟਡੀ ਦੇ ਵਿੱਚ। ਸਤਾਈ ਛੇ ਤਰਾਨਵੇਂ ਨੂੰ ਉਹਨਾਂ ਨੂੰ ਫੜਿਆ ਜਾਂਦਾ ਤੇ ਬਾਰਾਂ ਸੱਤ ਤਰਾਨਵੇਂ ਨੂੰ ਉਹਨਾਂ ਦਾ ਇੱਕ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮਾਰ ਦਿੱਤਾ ਜਾਂਦਾ ਤੇ ਅਣਪਛਾਤੀਆਂ ਲਾਸ਼ਾਂ ਕਹਿ ਕੇ ਸੰਸਕਾਰ ਕਰ ਦਿੱਤਾ ਜਾਂਦਾ। ਉਹਦੇ ਨਾਲ ਹੀ ਇੱਕ ਇੰਸਪੈਕਟਰ ਸੂਬਾ ਸਿੰਘ ਜਿਹੜਾ ਕਿ ਪਿੱਛੇ ਕਾਫੀ ਚਰਚਾ 'ਚ ਵੀ ਰਿਹਾ। ਦੂਜਾ ਜਿਹੜਾ ਬਲਕਾਰ ਸਿੰਘ, ਹੁਣ ਇਕਾਹਠ ਬਟਾ ਤਰਾਨਵੇਂ ਤੇ ਸੱਠ ਦਾ ਕੀ ਮੇਲ ਸੀ? ਸੱਠ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਫਿਰ ਡੀਲ ਕੀਤੀ ਜਾਂਦੀ ਹੈ ਜੋਗਿੰਦਰ ਸਿੰਘ ਨਾਲ ਵੀ ਉਹਦਾ ਜਿਹੜਾ ਮੁੰਡਾ ਬਲਕਾਰ ਸਿੰਘ ਬੋਬੀ ਇੱਕ ਉਹਦੇ ਬਿਆਨਾਂ ਦੇ ਉੱਤੇ ਇਕਾਹਠ ਨੰਬਰ ਪਰਚਾ ਦਰਜ ਕੀਤਾ ਜਾਂਦਾ ਹੈ ਕਿ ਜਿਹੜੇ ਇਹ ਤਿੰਨੇ ਐਸਪੀਓ ਤੇ ਪਲੱਸ ਜਿਹੜਾ ਇਹਨਾਂ ਦੇ ਨਾਲ ਬਲਕਾਰ ਸਿੰਘ ਇੱਕ ਕਾਲਾ ਨਾਂ ਦਾ ਨੌਜਵਾਨ ਸੀ, ਕਿ ਉਹ ਜਿਹੜੇ ਸਾਡੇ ਘਰੋਂ ਚੋਰੀ ਕਰਕੇ ਤੇ ਹਥਿਆਰ ਲੈ ਕੇ ਜਿਹੜੇ ਆ ਫਰਾਰ ਹੋ ਗਏ। ਉਹ ਵੀ ਬੜੀ ਅਹਿਮ ਕੜੀ ਜਿਹੜੀ ਆ ਸੀਬੀਆਈ ਦੇ ਸਬੂਤ ਦੇ ਵਜੋਂ, ਕਿਉਂਕਿ ਉਹਨਾਂ ਨੇ ਗਵਾਹੀ ਦਿੱਤੀ ਇਸ ਚੀਜ਼ ਦੀ। ਸਭ ਤੋਂ ਅਹਿਮ ਗਵਾਹੀ ਜਿਹੜੀ ਸੀਗੀ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਪਿਛਲੇ ਦਿਨੀ ਸਵਰਗ ਸੁਧਾਰ ਗਏ ਆ, ਜਿਹੜੇ ਐਮਐਲਏ ਸਨ ਆਮ ਆਦਮੀ ਪਾਰਟੀ ਦੇ, ਉਹ ਉਸ ਵੇਲੇ ਤਰਨਤਾਰਨ ਹਸਪੀਟਲ ਦੇ ਵਿੱਚ ਐਸਐਮਓ ਸਨ। ਉਹਨਾਂ ਨੇ ਜਿਹੜਾ ਇਹ ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹਨਾਂ ਸੱਤੇ ਡੈੱਡ ਬੋਡੀਆਂ ਦਾ ਪੋਸਟਮਾਰਟਮ ਹੋਇਆ ਔਰ ਉਹਨਾਂ ਨੇ ਬੜੀ ਜਿਹੜੀ ਹੈ ਪੋਸਟਮਾਰਟਮ ਜਿਹੜੀ ਰਿਪੋਰਟ ਤਿਆਰ ਕੀਤੀ, ਉਹ ਬੜੀ ਸਾਇੰਟੀਫਿਕ ਐਵੀਡੈਂਸ ਦੇ ਤੌਰ ਤੇ ਵਰਤੀ ਗਈ। ਉਹਨਾਂ ਨੇ ਬਹੁਤ ਬਰੀਕੀ ਨਾਲ ਜਿਹੜੇ ਹੱਥ ਬੰਨਣ ਤੱਕ ਨਿਸ਼ਾਨ ਜਿਹੜੇ ਸੀ, ਉਹਨਾਂ ਨੇ ਇੱਥੋਂ ਤੱਕ ਜ਼ਿਕਰ ਕੀਤੇ ਔਰ ਬੜੀ ਸਟਰੋਂਗ ਗਵਾਹੀ ਦਿੱਤੀ। ਤੇ ਜਿਹੜਾ ਕਿ ਇਹ ਇਨਸਾਫ ਆ ਜਿਹੜਾ, ਉਹਦੇ ਵਿੱਚ ਇੱਕ ਸਿਹਰਾ ਜਿਹੜਾ ਉਹ ਡਾਕਟਰ ਕਸ਼ਮੀਰ ਸਿੰਘ ਸੋਹਲ ਨੂੰ ਵੀ ਜਾਂਦਾ ਹੈ, ਜਿਹੜਾ ਜੋ ਪਰਿਵਾਰ ਨੂੰ, ਕਿਉਂਕਿ ਤਰਾਨਵੇਂ ਤੋਂ ਪੱਚੀ ਦਾ ਸਫ਼ਰ ਦੇਖ ਲਓ ਕਿੰਨੇ ਸਾਲ, ਇੰਨੇ ਸਾਲਾਂ 'ਚ ਬੰਦਾ ਵੈਸੇ ਹੀ ਟੁੱਟ ਜਾਂਦਾ, ਕਿਉਂਕਿ ਇਹ ਮੁਕੱਦਮੇ ਤਕਰੀਬਨ ਸਟੇ ਹੋ ਗਏ ਸੀ ਸੁਪਰੀਮ ਕੋਰਟ ਤੋਂ। ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਇਹਨਾਂ ਦੇ ਸਟੇ ਟੁੱਟੇ ਤੇ ਹੁਣ ਪਿਛਲੇ ਦੋ ਸਾਲਾਂ ਦੇ ਵਿੱਚ ਵਿੱਚ ਸੱਠ ਦੇ ਕਰੀਬ ਇਹ ਕੇਸਾਂ ਦਾ ਜਿਹੜਾ ਫੈਸਲਾ ਸੀਬੀਆਈ ਅਦਾਲਤਾਂ ਵੱਲੋਂ ਆਇਆ ਤੇ ਜਿਹਦੇ ਵਿੱਚ ਡੇਢ ਸੌ ਦੇ ਕਰੀਬ ਪੁਲਿਸ ਅਫਸਰ, ਪੁਲਿਸ ਮੁਲਾਜ਼ਮ ਜਿਹੜੇ ਆ ਸਜ਼ਾ ਹੋ ਚੁੱਕੇ ਆ, ਜਿਹੜੇ ਕਿ ਜੇਲ੍ਹਾਂ ਦੇ ਵਿੱਚ ਬੰਦ ਨੇ। ਤੇ ਇਸ ਤੋਂ ਜਿਹੜੇ ਅੱਗੇ ਆਉਣ ਵਾਲੇ ਕੁਝ ਕੇਸ ਹੈ, ਉਹਨਾਂ ਦੇ ਵਿੱਚ ਸੌ ਦੇ ਕਰੀਬ ਹੋਰ ਪੁਲਿਸ ਅਫਸਰ ਦੇ ਜਿਹੜੀ ਗਾਜ਼ ਜਿਹੜੀ ਹੈ ਉਹ ਲਟਕ ਰਹੀ ਹੈ, ਉਹ ਕਿਸੇ ਵੇਲੇ ਵੀ ਕਿਸੇ ਪੱਖ ਨੂੰ ਵੀ ਜਾ ਸਕਦੀ ਹੈ, ਕਿਉਂਕਿ ਜਿਹੜੀਆਂ ਇਹ ਕਹਾਣੀਆਂ ਸੀਗੀਆਂ, ਇਹ ਆਪਦੀਆਂ ਕਹਾਣੀਆਂ 'ਚ ਪੁਲਿਸ ਆਪ ਹੀ ਉਲਝ ਗਈ। ਜਿਵੇਂ ਮੈਂ ਇੱਕ ਪਿੱਛੇ ਜ਼ਿਕਰ ਕੀਤਾ ਸੀ ਕਿ ਧਾਰੀਵਾਲ ਥਾਣੇ ਦੇ ਵਿੱਚ ਇੱਕ ਐਨਕਾਊਂਟਰ ਹੁੰਦਾ, ਇੱਕ ਮੁਹੰਮਦ ਮੁਸਤਫਾ ਦਾ ਕਾਂਡ ਸੀਗਾ, ਇੱਥੇ ਗੱਟਾ ਬਾਦਸ਼ਾਹ ਪਿੰਡ ਆ, ਇੱਥੇ ਇਹਨੇ ਕਾਫੀ ਬੰਦੇ ਲਿਆ ਕੇ ਮਾਰਤੇ ਸੀ, ਜਿਨ੍ਹਾਂ 'ਚ ਕੁਝ ਵਿਚਾਰੇ ਜਿਹੜੇ ਸਟੇਸ਼ਨਾਂ ਸਟੂਸ਼ਨਾਂ ਦੇ ਪਏ ਹੁੰਦੇ ਭਿਖਾਰੀ ਟਾਈਪ, ਉਹ ਵੀ ਚੱਕ ਕੇ ਲਿਆ ਕੇ ਮਾਰਤੇ, ਕਿਉਂਕਿ ਇੱਕ ਬਹੁਤ ਵੱਡੀ ਖੇਪ ਆ ਜਿਹੜੀ ਉਹ ਵੈਪਨਾਂ ਦੀ ਰਿਕਵਰ ਹੋਈ ਸੀ। ਵੈਪਨ ਕੋਲੇ ਪਏ ਸੀ, ਬੰਦੇ ਚਾਹੀਦੇ ਸੀ, ਉਹ ਕਿਤੋਂ ਵੀ ਲਿਆ ਕੇ ਫੜ ਕੇ ਪੂਰੇ ਕੀਤੇ ਹੋਏ। ਇਹ ਪਾਪ ਕਦੇ ਮਗਰੋਂ ਨਹੀਂ ਲਹਿੰਦੇ ਹੁੰਦੇ। ਉੱਥੇ ਵੀ ਐਵੇਂ ਹੀ ਹੋਇਆ ਸੀ ਐਨਕਾਊਂਟਰ ਦੇ ਵਿੱਚ ਜਿਹੜੇ ਬੱਚੇ ਮਾਰੇ ਗਏ ਮੁੰਡੇ, ਤੇ ਜਦੋਂ ਸੀਬੀਆਈ ਦੋ ਚੀਜ਼ਾਂ ਦੇ ਉੱਤੇ ਬੜੀ ਸਟਰੋਂਗ ਐਵੀਡੈਂਸ ਸੀ ਵੀ ਇੱਕ ਤਾਂ ਮਿੱਟੀ ਖੂਨ ਅਲੂਦ ਜਿਹੜਾ ਸਬੂਤ ਵਜੋਂ ਲਿਆ ਜਾਂਦਾ ਹੈ, ਉਹ ਥਾਣੇ ਦੀ ਮਿੱਟੀ ਹੀ ਲਈ ਗਈ ਸੀ ਕਿਉਂਕਿ ਗੋਲੀਆਂ ਉੱਥੇ ਹੀ ਮਾਰੀਆਂ ਗਈਆਂ ਸੀ। ਤੇ ਜਿੱਥੇ ਵਕੂਆ ਬਣਾਇਆ ਗਿਆ ਜਿਹੜਾ ਕੰਜਰੀ ਪੁਲ ਵੱਜਦਾ ਉੱਥੋਂ ਦਾ, ਉੱਥੋਂ ਦੀ ਮਿੱਟੀ ਉਸ ਨਮੂਨੇ ਦੇ ਨਾਲ ਮੈਚ ਨਹੀਂ ਸੀ ਕੀਤੀ। ਦੂਸਰਾ, ਜਿਹੜੀਆਂ ਉਹਨਾਂ ਤੋਂ ਵੈਪਨ ਰਿਕਵਰ ਹੋਏ ਦਿਖਾਏ ਗਏ, ਉਹ ਚੱਲੇ ਹੀ ਨਹੀਂ ਸਨ, ਉਹਨਾਂ ਦੇ ਵਿੱਚ ਉਵੇਂ ਗਰੀਸ ਲੱਗਾ ਹੋਇਆ ਸੀ, ਜਦੋਂ ਕਿ ਕਹਾਣੀ ਇਹ ਸੀ ਵੀ ਸਾਡੇ ਤੇ ਇਹਨਾਂ ਹਥਿਆਰਾਂ ਨਾਲ ਫਾਇਰਿੰਗ ਕੀਤੀ ਗਈ। ਇਸੇ ਤਰ੍ਹਾਂ ਹੀ ਇਹਦੇ ਵਿੱਚ ਜਿਹੜੀਆਂ ਤਿੰਨ ਚਾਰ ਸਟਰੋਂਗ, ਬੜੀ ਸਟਰੋਂਗ ਐਵੀਡੈਂਸ ਜਿਹੜੀ ਸੀਬੀਆਈ ਕੋਰਟ ਨੇ ਲਈ, ਉਹਦੇ 'ਚ ਪਹਿਲੀ ਤਾਂ ਇਹ ਸੀ ਵੀ ਇੱਕ ਤਿੰਨ ਸੌ ਤਿੰਨ ਦੀ ਬੰਦੂਕ, ਇੱਕ ਇਕਾਹਠ ਨੰਬਰ ਮੁਕੱਦਮਾ ਜਿਹੜਾ ਉਹਦਾ ਮੁੰਡਾ ਛੱਡਿਆ ਜਾਂਦਾ ਇਹਨਾਂ ਦੇ ਵਿੱਚੋਂ, ਉਹਨਾਂ ਨਾਲ ਇੱਕ ਸਮਝੌਤਾ ਡੀਲ ਕੀਤੀ ਜਾਂਦੀ ਹੈ ਵੀ ਤੁਸੀਂ ਆ ਪਰਚਾ ਦਰਜ ਕਰਾ ਦਿਓ ਤੇ ਤੁਹਾਡਾ ਬੇਟਾ ਬਖਸ਼ ਦਿਆਂਗੇ। ਛੱਡਿਆ ਗਿਆ ਉਹ ਮੁੰਡੇ ਨੂੰ, ਪਰ ਉਹਨੇ ਗਵਾਹੀ ਦੇਤੀ ਉਹਨੇ। ਦੂਸਰਾ ਸੀਗਾ ਇੱਕੋ ਹੀ ਤਿੰਨ ਸੌ ਤਿੰਨ ਦੀ ਰਾਈਫਲ, ਜਿਹੜੀ ਇਸ ਮੁੰਡੇ ਜਿਹੜੇ ਐਸਪੀਓ ਮਾਰੇ ਸੀ, ਇਹਨਾਂ ਦੇ ਐਨਕਾਊਂਟਰ ਦੇ ਵਿੱਚ ਵੀ ਵਰਤੀ ਗਈ, ਤੇ ਜਿਹੜੇ ਇਹਨਾਂ ਦੇ ਵਿੱਚੋਂ ਇੱਕ ਮੁੰਡਾ ਬਚਿਆ ਸੀ, ਦੋ ਹੋਰ ਫੜ ਕੇ ਇੱਕ ਐਨਕਾਊਂਟਰ ਹੋਰ ਵਿਖਾਇਆ ਗਿਆ, ਉਹੀ ਬੰਦੂਕ ਉਸ ਐਨਕਾਊਂਟਰ ਦੇ ਵਿੱਚ ਦਿਖਾਈ ਗਈ। ਟੋਟਲ ਸੱਤ ਮੁੰਡੇ ਮਾਰੇ ਗਏ ਸੀ, ਚਾਰ ਪਹਿਲੇ ਸੱਠ ਨੰਬਰ ਮੁਕੱਦਮੇ ਵਾਲੇ ਤੇ ਤਿੰਨ ਜਿਹੜੇ ਹੈਗੇ ਆ ਉਹ ਅਗਲੇ ਮੁਕੱਦਮੇ ਵਾਲੇ ਜਿਹੜੇ ਜ਼ਿਕਰ ਕੀਤਾ ਪਿੱਛੇ। ਤੇ ਸੱਤਾਂ ਦੇ ਵਿੱਚ ਵਕੂਏ ਦੋ ਆ ਤੇ ਇੱਕੋ ਹੀ ਰਾਈਫਲ ਜਿਹੜੀ ਦੋਨਾਂ ਵਕੂਇਆਂ ਦੇ ਵਿੱਚ ਵਿਖਾਈ ਗਈ। ਦੂਸਰੀ ਜਿਹੜੀ ਸੀ ਜਿਮਨੀ ਕੁਝ ਹੋਰ ਕਹਿੰਦੀ ਆ, ਰੋਜ਼ਨਾਮਚਾ ਕੁਝ ਹੋਰ ਕਹਿੰਦਾ। ਤੀਸਰਾ ਜਿਹੜੇ ਖੋਲ ਉੱਥੇ ਚੱਲੇ, ਜਿਹੜੇ ਖੋਲ ਖੋਲ ਜਿਹੜੇ ਲੈਬ ਨੂੰ ਭੇਜੇ ਗਏ, ਉਹ ਮੈਚ ਹੀ ਨਹੀਂ ਕੀਤੇ ਉਹਨਾਂ ਉਸ ਵੈਪਨਾਂ ਦੇ ਨਾਲ। ਤੇ ਜਿਹੜਾ ਥਾਣੇ ਦੀ ਇੰਸਪੈਕਸ਼ਨ ਹੁੰਦੀ ਆ, ਉਹਦੇ ਵਿੱਚ ਵੀ ਰੌਂਦ ਜਿਹੜੇ ਉਹ ਘੱਟ ਵੱਧ ਨਹੀਂ ਦਿਖਾਏ ਗਏ, ਜਿਹੜੇ ਉੱਥੇ ਚਲਾਏ ਦਿਖਾਏ ਗਏ। ਇਹ ਤਿੰਨ ਚਾਰ ਪੱਖ ਸੀਗੇ ਜਿਹੜੇ ਬੜੇ ਸਟਰੋਂਗਲੀ ਸੀ, ਜਿਨ੍ਹਾਂ ਦੇ ਵਿੱਚ ਇਹਨਾਂ ਨੂੰ ਗਿਲਟੀ ਕਰਾਰ ਦਿੱਤਾ। ਤੇ ਮੈਂ ਹੁਣ ਵੀ ਇਹੀ ਅਪੀਲ ਕਰਦਾ ਹੁੰਦਾ, ਬਾਅਦ ਚ ਤੁਹਾਡੀ ਕਿਸੇ ਨੇ ਬਾਤ ਨਹੀਂ ਪੁੱਛਣੀ। ਹੁਣ ਵੀ ਪਤਾ ਨਹੀਂ ਆ ਪਟਿਆਲੇ ਵਾਲਾ ਕੇਸ ਆ ਜਿਹੜਾ ਸੀਬੀਆਈ ਕਿੱਧਰ ਨੂੰ ਲੈ ਕੇ ਜਾਂਦੀ ਆ ਤੇ ਕਿਹਦੇ ਕਿਹਦੇ ਗਲ 'ਚ ਕੀ ਕਿਹੜਾ ਕਿਹੜਾ ਰੱਸਾ ਪੈ ਜਾਣਾ। ਆਪਦੀ ਨੌਕਰੀ ਆ ਜਿਹੜੀ ਬੜੀ ਧਿਆਨ ਨਾਲ ਕਰੋ। ਅੱਜ ਦਾ ਜ਼ਮਾਨਾ ਬੜਾ ਹੋਰ ਹੈ, ਉਸ ਵੇਲੇ ਦਾ ਜ਼ਮਾਨਾ ਹੋਰ ਸੀ, ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ। ਤੁਹਾਨੂੰ ਪਤਾ ਨਹੀਂ, ਤੁਹਾਡੀਆਂ ਦੋ ਅੱਖਾਂ ਤਾਂ ਪਤਾ ਨਹੀਂ ਕਿਹਨੂੰ ਦੇਖਦੀਆਂ ਤੇ ਪਤਾ ਨਹੀਂ ਕਿੰਨੀਆਂ ਅੱਖਾਂ ਜਿਹੜੀਆਂ ਤੁਹਾਨੂੰ ਦੇਖ ਰਹੀਆਂ। ਇਸ ਚੀਜ਼ ਤੋਂ ਬਚੋ। ਤੇ ਪਾਪ ਪਾਪ ਹੁੰਦਾ, ਤੇ ਜਿਹੜਾ ਪਾਪ ਦੀ ਕਹਿੰਦੇ ਆ ਵੀ ਇੱਥੇ ਤਾਂ ਬਚ ਜਾਵਾਂਗੇ, ਪਰ ਇੱਕ ਉਹਦੀ ਅਦਾਲਤ ਵੀ ਆ, ਉਹਦੀ ਅਦਾਲਤ 'ਚ ਜਿਹੜੀ ਸਜ਼ਾ ਮਿਲਦੀ ਉਹ ਬੜੀ ਭੈੜੀ ਮਿਲਦੀ ਆ, ਉਹ ਤਾਂ ਫਿਰ ਕਹਿਣੇ ਕਥਨੇ ਤੋਂ ਬਾਹਰ ਹੁੰਦੀ ਆ। ਤੇ ਮੈਂ ਹੁਣ ਵੀ ਅਪੀਲ ਕਰਦਾ, ਤੁਸੀਂ ਜਿਹਨੂੰ ਕਿਸੇ ਨੂੰ ਗਾਲਾਂ ਕੱਢਣ ਲੱਗਦੇ ਹੋ ਜਾਂ ਕਿਸੇ ਨੂੰ ਕੋਈ ਤਰਕ ਦੇ ਆਧਾਰ ਤੇ ਗੱਲ ਕਰੋ, ਤਰਕ ਦੇ ਆਧਾਰ ਤੇ ਜਵਾਬ ਦਿਓ। ਮੇਰੇ ਤਾਂ ਦੋ ਸਵਾਲਾਂ ਦੇ ਜਵਾਬ ਇਹ ਪਰਿਵਾਰ ਦੋ ਸਾਲਾਂ ਤੋਂ ਨਹੀਂ ਦੇ ਸਕਿਆ, ਜੇ ਤੁਸੀਂ ਲੈ ਕੇ ਦੇ ਸਕਦੇ ਹੋ ਤਾਂ ਦੇ ਦਿਓ। ਪ੍ਰੀਤ ਸੈਣੀ ਇਹਨਾਂ ਦੇ ਕੋਲ ਗਿਆ ਸੀ, ਉਹਨਾਂ ਨੇ ਕਿਹਾ ਸੀ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਇਨਸਾਫ ਤੁਸੀਂ ਮੰਗਦੇ ਹੋ ਵੀ ਮਿਲਣਾ ਚਾਹੀਦਾ? ਇਹ ਕਹਿੰਦੇ ਸੀ ਹਾਂ। ਉਹ ਕਹਿੰਦੇ ਸੀ ਫਿਰ ਮਾਰਚ ਸਾਡੇ ਨਾਲ ਸਾਂਝਾ ਕਰ ਲਓ। ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਇਨਸਾਫ ਮਾਰਚ ਜ਼ਰੂਰੀ ਸੀ ਕਿ ਹਜੇ ਜੇ ਛੇ ਮਹੀਨੇ ਮੁੰਡਾ ਤੁਹਾਡਾ ਤੁਰਿਆ ਕਿਸੇ ਪੰਥ ਦੇ ਕੰਮ ਜਾਂ ਧਰਮ ਦੇ, ਮੈਂ ਚਲੋ ਇਸ ਚੀਜ਼ ਤੇ ਲਾ ਲਓ, ਤੇ ਦੋ ਚਾਰ ਮਹੀਨੇ ਉਹ ਤਾਂ ਜੇਲ੍ਹ 'ਚ ਗਏ ਨੂੰ ਹੋਏ ਸੀ, ਤੁਹਾਡੀਆਂ ਚੀਕਾਂ ਕਿਉਂ ਵੱਜੀਆਂ ਪਈਆਂ ਸੀ ਫਿਰ? ਜੇ ਅੱਜ ਅਸੀਂ ਸ਼ਹੀਦ ਊਧਮ ਸਿੰਘ ਦੀ ਗੱਲ ਕਰਦੇ ਹਾਂ, ਗਦਰੀ ਬਾਬਿਆਂ ਦੀ ਗੱਲ ਕਰਦੇ ਹਾਂ, ਉਹ ਇਸ ਕਰਕੇ ਕਰਦੇ ਹਾਂ ਕਿ ਇੱਕ ਮਾਫੀ ਮੰਗਣ ਵਾਲਿਆਂ ਦੇ ਵਾਰਸ ਆ ਜਿਹੜੇ ਅੱਜ ਰਾਜ ਕਰ ਰਹੇ ਆ ਦਿੱਲੀ ਤੇ, ਤੇ ਅਸੀਂ ਉਹਨਾਂ ਦੇ ਵਾਰਸ ਆ ਜਿਨ੍ਹਾਂ ਨੇ ਹੁੱਕਾਂ ਦਾ ਇੱਥੇ ਪਾ ਪਾ ਕੇ ਮੋਢਿਆਂ 'ਚ ਅੰਗਰੇਜ਼ਾਂ ਨੇ ਹੁੱਕਾਂ ਪਾ ਕੇ ਚੱਕ ਚੱਕੇ ਤਾਂ ਫੱਟ ਲਾ ਲਾ ਕੇ ਮਿਰਚਾਂ ਭਰੀਆਂ, ਪਰ ਕਿਸੇ ਨੇ ਮਾਫੀ ਨਹੀਂ ਮੰਗੀ। ਲਾਸ਼ ਤਾਂ ਆ ਗਈ ਉੱਥੋਂ ਕਾਲੇ ਪਾਣੀ ਤੋਂ, ਪਰ ਮੁਆਫੀ ਸ਼ਬਦ ਨਹੀਂ ਕਿਸੇ ਦਾ ਆਇਆ। ਅਠਾਰਾਂ ਸੌ ਸਤਵੰਜਾ ਤੋਂ ਪਹਿਲਾਂ ਇੱਕ ਅਹਿਮਦ ਖਰਲ ਨਾਂ ਦਾ ਮੁਸਲਮਾਨ ਸੀ, ਜਿਹਦੀ ਸਭ ਤੋਂ ਪਹਿਲਾਂ ਅੰਗਰੇਜ਼ਾਂ ਨਾਲ ਯੁੱਧ ਹੁੰਦਾ ਹੈ, ਲੜਾਈ ਹੁੰਦੀ ਹੈ। ਉਹ ਉਹ ਪਾਕਿਸਤਾਨ ਦੇ ਵਿੱਚ ਜਿਹੜੀ ਨੀਲੀ ਬਾਰ, ਕਿਉਂਕਿ ਉਹ ਜਿਹੜੀਆਂ ਜਿਵੇਂ ਆਪਣੇ ਤਿੰਨ ਖੇਤਰ ਆ, ਮਾਝਾ, ਮਾਲਵਾ, ਦੁਆਬਾ ਤੇ ਪੁਆਧ, ਚਾਰ ਖੇਤਰ ਆ, ਉੱਥੇ ਬਾਰਾਂ ਪਾਕਿਸਤਾਨ ਦੇ ਵਿੱਚ। ਨੀਲੀ ਬਾਰ, ਰਾਵੀ ਬਾਰ, ਰਾਵੀ ਨੀਲੀ ਬਾਰ ਦਾ ਰਹਿਣ ਵਾਲਾ ਸੀ ਅਹਿਮਦ ਖਾਂ ਖਰਲ। ਉਹਨੂੰ ਵਾਇਸਰਾਏ ਸੁਨੇਹਾ ਭੇਜਦਾ ਉਹਦੀ ਸੂਰਮਗਤੀ ਨੂੰ, ਕਿਉਂਕਿ ਇੱਕ ਵਾਰੀ ਪੇਚਾ ਪੈ ਗਿਆ ਸੀ ਵੀ ਮੈਨੂੰ ਤੁਹਾਡੀ ਘੋੜੀ ਚਾਹੀਦੀ ਹੈ, ਵੀ ਤੁਹਾਡੇ ਕੋਲ ਘੋੜੀ ਬੜੀ ਵਧੀਆ ਨਸਲ ਦੀ ਆ। ਉਹਦਾ ਅੱਗੋਂ ਜਵਾਬ ਆਇਆ ਸੀ ਕਿ ਮਰਦ ਜਿਹੜੇ ਹੁੰਦੇ ਆ ਰੰਨਾਂ ਤੇ ਘੋੜੀਆਂ ਨਹੀਂ ਬਦਲਾਉਂਦੇ ਹੁੰਦੇ, ਵਟਾਉਂਦੇ ਹੁੰਦੇ ਕਦੇ। ਮਰਦ ਕਦੇ ਰੰਨਾਂ ਤੇ ਘੋੜੀਆਂ ਨਹੀਂ ਵਟਾਉਂਦੇ ਹੁੰਦੇ ਤੇ ਯੁੱਧ ਦੇ ਮੈਦਾਨਾਂ 'ਚ ਕਦੇ ਘੋੜੇ ਨਹੀਂ ਬਦਲੇ ਜਾਂਦੇ। ਜੇ ਲੜਾਈ ਲੜਨ ਤੁਰੇ ਹੋ ਨਾ ਤੇ ਯੁੱਧ ਲੜਨ ਤੁਰੇ ਹੋ ਤੇ ਸੰਜਮ ਰੱਖੋ, ਸਹਿਜ ਰੱਖੋ। ਜਿਹੜੀ ਜਿਹੜੀ ਚੀਜ਼ ਨੂੰ ਅਸੀਂ ਅੱਜ ਤੋਂ ਪਹਿਲਾਂ ਰੋ ਰਹੇ, ਇਹਨਾਂ ਇਹਨਾਂ ਜਿਹੜੇ ਆਹ ਲੀਡਰ ਸਾਡੇ ਤੇ ਪੰਥ ਦੇ ਨਾਂ ਤੇ ਮੜ੍ਹੇ, ਜਿਹੜੇ ਡੇਰਿਆਂ 'ਚ ਇਹ ਫਿਰਦੇ ਆ, ਤੇ ਆ ਤੁਸੀਂ ਵੀ ਉਹਨਾਂ ਡੇਰਿਆਂ 'ਚ ਹੀ ਹੁਣ ਪੱਗਾਂ ਬੰਨ੍ਹਾਉਣੇ ਫਿਰਦੇ ਹੋ ਤੇ ਮੱਥਿਆਂ ਤੇ ਤਿਲਕ ਲਵਾਉਣੇ ਫਿਰਦੇ ਹੋ। ਫਿਰ ਪੰਥ ਦੀ ਪੰਥ ਦੀ ਗੱਲ ਕਹਿਣੀ ਬੰਦ ਕਰ ਦਿਓ। ਵੋਟਾਂ ਦੀ ਖਾਤਰ ਤੁਸੀਂ ਕਿੱਥੇ ਕਿੱਥੇ ਪਹਿਲਾਂ ਜਾ ਕੇ ਮੱਥੇ ਟੇਕੇ ਆ, ਸਭ ਨੂੰ ਪਤਾ ਆ। ਜਿਹੜੀਆਂ ਹੁਣ ਡੇਰਿਆਂ 'ਚ ਪੱਗਾਂ ਬੰਨ੍ਹਾਉਣੇ ਫਿਰਦੇ ਹੋ, ਮੈਂ ਤੁਹਾਨੂੰ ਇੱਕ ਪ੍ਰੂਫ ਦਿਖਾ ਦਿੰਨਾ। ਆ ਲਓ, ਆ ਦੇਖ ਲਓ ਜੇ ਕਿਸੇ ਨੂੰ ਸ਼ੱਕ ਆ ਤਾਂ ਕੋਈ। ਆ ਹੁਣ ਇਹ ਨਾ ਕਹਿ ਦਿਓ ਵੀ ਇਹ ਏ ਆਈ ਨਾਲ ਬਣਾਈ ਆ। ਇਹ ਰਾਹ ਤੁਸੀਂ ਵੀ ਉਹੀ ਫੜ ਲਿਆ। ਉਹ ਭਰਿਆਰੇ ਵਾਲਿਆਂ ਦੇ ਨੂਰ ਮਹਿਲੀਆਂ ਤੇ ਤੁਰੇ ਫਿਰਦੇ ਸੀ, ਤੁਸੀਂ ਇਹਨਾਂ ਡੇਰਿਆਂ ਤੇ ਸ਼ੁਰੂ ਹੋ ਗਏ ਹੋ। ਤੇ ਕੱਲ੍ਹ ਨੂੰ ਇਹ ਤੇ ਵੀਡੀਓ ਵਿਸਤਾਰ ਨਾਲ ਕਰਾਂਗੇ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤਰਕ ਨਾਲ ਜਵਾਬ ਦਿਆ ਜੇ। ਮੈਂ ਤੁਹਾਨੂੰ ਸਰਦਾਰ ਹਰਪਾਲ ਸਿੰਘ ਰੰਧਾਵਾ ਦੀ ਕੁਰਬਾਨੀ ਦੱਸਤੀ ਹੈ, ਅਸੀਂ ਬਿਲਕੁਲ ਉਹਨਾਂ ਦਾ ਪੁਤਲਾ ਨਹੀਂ ਸਾੜਨ ਦੇਵਾਂਗੇ। ਤੇ ਤੁਸੀਂ ਇਹਨਾਂ ਦੀ ਨਿੱਜੀ ਤੌਰ ਤੇ ਕੁਰਬਾਨੀ ਦੱਸ ਦਿਓ ਕੀ ਹੈ, ਤੇ ਮੈਂ ਤੁਹਾਡੇ ਅੱਗੇ ਸਿਰ ਝੁਕਾ ਕੇ ਮਾਫੀ ਮੰਗ ਲੂੰਗਾ। ਦਿਓ ਆਗਿਆ, ਸਾਰਿਆਂ ਨੂੰ ਪਿਆਰ ਸਹਿਤ ਸਤਿ ਸ੍ਰੀ ਅਕਾਲ।